ਅਸੀਂ ਚੁੱਪ ਕਰਕੇ ਇੱਥੇ ਸਹਿਣੇ ਨਹੀਂ ਗੇ, ਅਸੀਂ ਚੁੱਪ ਕਰਕੇ ਬਹਿਣਾ ਨਹੀਂ ਗਾ। ਜਿਹੜੇ ਵੀ ਸਾਡੇ ਇੱਥੇ ਹਨ, ਸਾਰੇ ਵਾਸੀ ਇੱਥੇ ਹਨ, ਹੋਰ ਵੀ ਪੰਜਾਬ ਦੇ ਜਾਂ ਹਿੰਦੁਸਤਾਨ ਦੇ ਕਿਹੜੇ ਵੀ ਪਿੰਡ ਦੇ, ਕਿਹੜੇ ਵੀ ਇਲਾਕੇ ਦੇ, ਕਿਹੜੇ ਵੀ ਸ਼ਹਿਰ ਦੇ, ਉਹ ਵੀ ਇੱਥੇ ਆ ਸਕਦੇ ਸਨ। ਸਾਨੂੰ ਫੋਨ ਕਰਕੇ ਪੁੱਛ ਕੇ ਚਿੱਠੀਆਂ ਪਾ ਸਕਦੇ ਹਨ। ਸਾਡਾ ਐਡਰੈਸ ਅਸੀਂ ਭੇਜ ਦਿਆਂਗੇ, ਪੰਜਾਬ ਦੇ ਉੱਤੇ ਵੈਬਸਾਈਟ ਤੇ ਭੇਜ ਦਿਆਂਗੇ। ਮੈਂ ਆਪਣੀ ਭੇਜ ਦਿਆਂਗਾ ਤੇ ਉਹਨਾਂ ਨੂੰ ਪਤਾ ਲੱਗ ਜਾਊਗਾ ਅਸੀਂ ਇਸ ਘਰ ਦੇ ਵਾਸੀ, ਸਾਨੂੰ ਉਹਨਾਂ ਨੂੰ ਸਾਡੇ ਸਾਥ ਦੇਣਾ ਹੈ ਤੇ ਇੱਥੇ ਘਰ ਵਿੱਚ ਸਾਨੂੰ ਆ ਕੇ ਕਦੋਂ ਵੀ ਜਦੋਂ ਮਰਜ਼ੀ ਸਵਾਲ ਜਵਾਬ ਕਰ ਸਕਦੇ ਹਨ। ਕੋਈ ਵੀ ਟੀਵੀ ਵਾਲੇ, ਕੋਈ ਵੀ ਅਖਬਾਰਾਂ। ਮੈਂ ਕਾਰਵਾਈ, ਮੇਰੇ ਨਾਲ ਸਾਰੀ ਕਾਰਵਾਈ ਜਿਹੜੀ ਮੇਰੀ ਮੰਗ ਕੀਤੀ ਹੈ, ਸਾਰੀ ਕਾਰਵਾਈ ਕੀਤੀ ਜਾਵੇ ਤਾਂ ਸਿਕਿਉਰਿਟੀ ਕਾਰਵਾਈ ਦੇ ਨਾਲ ਜਿਹੜੀ ਕਾਰਵਾਈ ਸੀਬੀਆਈ ਦੇ ਨਾਲ ਸਪੈਸ਼ਲਿਸਟ ਭੇਜੇ ਜਾਣ, ਡਾਕਟਰ ਸਪੈਸ਼ਲਿਸਟ ਭੇਜੇ ਜਾਣ ਸਾਰੇ ਸਰੀਰ ਦੇ, ਤੇ ਉਹ ਆ ਕੇ ਮੈਨੂੰ ਇੱਥੇ ਆ ਕੇ ਸਵਾਲ ਜਵਾਬ ਕਰਨ ਤੇ ਉਹਨਾਂ ਨੂੰ ਪਤਾ ਲੱਗੇ ਕਿੱਥੇ ਕਿੱਥੇ ਮੈਂ ਕਹਿ ਸਕਦਾ ਮੇਰੇ ਦਰਦ ਹੁੰਦੇ, ਤੇ ਉਹਨਾਂ ਨੂੰ ਸਮਝ ਲੱਗੇ ਕਿੱਥੇ ਕਿੱਥੇ ਚੈੱਕਅਪ ਕਰਕੇ, ਕਿੱਥੇ ਕਿੱਥੇ ਸਰੀਰ ਦੇ ਚੈੱਕਅਪ ਕਰਕੇ ਸਾਰੀਆਂ ਚੀਜ਼ਾਂ ਜਿਹੜੀਆਂ ਫਿੱਟ ਕੀਤੀਆਂ ਲੱਭਦੇ ਕਰੀਏ ਜਾਂ। ਤੇ ਇਹਨਾਂ ਦੇ ਨਾਲ ਹੀ ਮੈਨੂੰ ਇਹ ਵੀ ਪਤਾ ਹੈ ਕਿ ਸਾਰੀ ਮੇਰੀ ਮੰਮੀ ਤੇ ਸਾਰੇ ਮੈਨੂੰ ਇੱਥੇ ਪਿੰਡ ਦੇ ਵਾਸੀ ਜਿਹੜੇ ਮੇਰੇ ਡੈਡੀ ਨੂੰ ਜਾਣਦੇ ਹਨ, ਜਿਹੜੇ ਮੈਨੂੰ ਇੱਥੇ ਛੋਟੇ ਹੁੰਦੇ ਤੋਂ ਜਾਣਦੇ ਹਨ, ਜਾਂ ਮੈਨੂੰ ਬਾਹਰ ਵੀ ਮੇਰੇ ਦੇਸ਼ ਵਿੱਚ ਹੈਂਡਸਵਰਥ ਵਿੱਚ, ਸਾਊਥ ਹਾਲ ਵਿੱਚ ਜਾਂ ਹੋਰ ਵੀ ਇਲਾਕੇ ਵਿੱਚ ਮੈਂ ਰਿਹਾ, ਮੇਰੇ ਬਹੁਤ ਚੰਗੇ ਦੋਸਤ ਹਨ। ਉਹ ਮੇਰੇ ਹਾਲੇ ਵੀ ਦੋਸਤ ਹਨ ਹੈਂਡਸਵਰਥ ਤੇ ਮੇਰੇ ਮੁੰਡੇ ਮੰਡੇ ਸਾਰੇ ਅੰਕਲ ਉਂਕਲ ਮੇਰੇ ਸਾਰੇ ਪੰਜਾਬ ਦੇ ਵਾਸੀ, ਹਿੰਦੁਸਤਾਨ ਦੇ ਵਾਸੀ ਉੱਥੇ ਬਹੁਤ ਮੇਰੇ ਛੋਟੇ ਭਰਾ ਵਾਂਗੂ ਮੈਨੂੰ ਸਮਝਦੇ ਸਨ, ਆਪਣੇ ਛੋਟੇ ਬੱਚੇ ਵਾਂਗੂ। ਪਰ ਮੈਂ ਹਾਲੇ ਉਹਨਾਂ ਨੂੰ ਕੰਟੈਕਟ ਨਹੀਂ ਕਰ ਸਕਾ। ਜੇ ਉਹ ਸੁਣ ਸਕਦੇ ਹਨ, ਉਹਨਾਂ ਨੂੰ ਪਤਾ ਹੈ ਮੇਰਾ ਨਾਮ ਬੌਬੀ, ਮੈਨੂੰ ਜਾਣਦੇ, ਕੋਈ ਮੈਨੂੰ ਘੁੱਗੀ ਕਹਿੰਦਾ ਸੀ ਜਾਂ ਬੌਬੀ ਜਾਂ ਜਿੱਦਾਂ ਮਰਜ਼ੀ, ਉਹ ਮੈਨੂੰ ਕੰਟੈਕਟ ਕਰ ਸਕਦੇ ਸਨ ਤੇ ਉਹਨਾਂ ਨੂੰ ਵੀ ਪਤਾ ਲੱਗੂਗਾ ਮੇਰੇ ਨਾਲ ਕੀ ਇੱਥੇ ਹਾਲ ਹੋਇਆ ਹੋਵੇ ਨਾ ਉੱਥੇ ਕੀ ਹਾਲ ਹੋਇਆ, ਤੇ ਇੱਦਾਂ ਉਹਨਾਂ ਨੂੰ ਸਾਰਾ ਪਤਾ ਲੱਗੂਗਾ। ਉੱਥੇ ਚੀਜ਼ਾਂ ਜਿਹੜੀਆਂ ਫਿੱਟ ਕੀਤੀਆਂ ਸਨ ਜੇਲ੍ਹਾਂ ਵਿੱਚ, ਉਹ ਜੇਲ੍ਹ ਵਿੱਚ ਉਹ ਮੈਨੂੰ ਜੇਲ੍ਹਾਂ ਵਿੱਚ ਉਹ ਮੈਨੂੰ ਹਾਲੇ ਉਹ ਉੱਥੇ ਉਹਨਾਂ ਨੇ ਕੱਢੀਆਂ ਨਹੀਂ, ਇੱਥੇ ਮੈਨੂੰ ਕਿੱਦਾਂ ਦੇ ਦਰਦ ਸਹਿਣੇ ਪੈ ਰਹੇ ਹਨ। ਤੇ ਉਹਨਾਂ ਵੱਲੋਂ ਵੀ ਦਰਖਾਸਤ ਹੈ, ਜਿਹੜੇ ਵੀ ਮੈਨੂੰ ਬਾਹਰ ਇੰਗਲੈਂਡ ਵਿੱਚ ਜਾਣਦੇ ਹਨ, ਉਹ ਵੀ ਮੈਨੂੰ ਜਲਦੀ ਤੋਂ ਜਲਦੀ, ਜਲਦੀ ਤੋਂ ਜਲਦੀ ਹੋ ਸਕੇ ਤਾਂ ਕੰਟੈਕਟ ਕਰਨ ਤੇ ਮੇਰੇ ਵੱਲੋਂ ਚਿੱਠੀਆਂ ਪਾਉਣ ਜਾਂ ਜਿੱਦਾਂ ਮਰਜ਼ੀ ਫੋਨ ਕਰਨ, ਇੱਥੇ ਕਿਸੇ ਨੂੰ ਸੰਦੇਸ਼ਾ ਭੇਜਣ ਜਾਂ ਕੋਈ ਵੀ ਜਦੋਂ ਇੱਥੇ ਆਉਣ ਮੈਨੂੰ ਆ ਕੇ ਮਿਲਣ। ਤੇ ਇਹਦੇ ਨਾਲ ਇਹ ਵੀ ਦਰਖਾਸਤ ਹੈ, ਮੈਂ ਆਪਣੀਆਂ ਬੇਟੀਆਂ, ਦੋ ਬੇਟੀਆਂ ਹਨ, ਉਹਨਾਂ ਨੂੰ ਵੀ ਦਰਖਾਸਤਾਂ ਦੀਆਂ ਫੋਟੋ ਸਟੇਟ ਭੇਜੀਆਂ ਹਨ, ਉਹਨਾਂ ਨੂੰ ਵੀ ਚਿੱਠੀਆਂ ਲਿਖੀਆਂ ਹਨ ਕਿ ਮੈਂ ਤੁਹਾਨੂੰ ਬਹੁਤ ਬਹੁਤ ਜਲਦੀ ਤੋਂ ਮੈਂ ਤੁਹਾਨੂੰ ਕਹਿੰਦਾ ਮੈਨੂੰ ਬਹੁਤ ਜਲਦੀ ਤੋਂ ਜਲਦੀ ਕੰਟੈਕਟ ਕੀਤਾ ਜਾਵੇ। ਮੇਰੇ ਭਰਾ ਲਾਡੀ ਨੂੰ ਵੀ ਦਰਖਾਸਤ ਹੈ, ਭਾਬੀ ਜੀ ਨੂੰ, ਉਹਨਾਂ ਦੇ ਦੋ ਪੁੱਤਰਾਂ ਨੂੰ ਤੇ ਭੂਆ ਜੀ ਨੂੰ ਤੇ ਮੇਰੇ ਮਾਸੀ ਜੀ ਤੇ ਬਾਕੀ ਸਾਰੇ ਰਿਸ਼ਤੇਦਾਰ ਤੇ ਹੈਂਡਸਵਰਥ ਦੇ ਵਾਸੀ ਜਿਹੜੇ ਹਨ, ਉਹ ਮੇਰੇ ਭਰਾਵਾਂ ਤੇ ਪਿਆਂ ਤੇ ਅੰਕਲਾਂ ਵਾਂਗੂ ਤੇ ਮੇਰੇ ਡੈਡੀ ਵਾਂਗੂ ਹਨ। ਜਿਹੜੇ ਵੀ ਸਾਰੇ ਸਨ ਉਹ ਮੇਰੇ ਇੱਜ਼ਤਦਾਰ ਦੋਸਤ ਤੇ ਭਰਾ ਹਨ। ਤੇ ਉੱਥੇ ਜਿਹੜੇ ਵੀ ਵਾਸੀ ਹਨ, ਸਾਰੇ ਪਰਿਵਾਰ ਵਾਲੇ ਜਿਹੜੇ ਮੈਨੂੰ ਜਾਣਦੇ ਹਨ, ਉੱਥੇ ਦੀਆਂ ਗੱਲਾਂ ਵੀ ਮੈਂ ਸਾਰੀਆਂ ਕਾਰਵਾਈ ਦੇ ਨਾਲ ਹਿਸਾਬ ਦੇ ਨਾਲ ਸਾਰਿਆਂ ਨਾਲ ਕਰਾਂਗਾ। ਤੇ ਜੇ ਉਹਨਾਂ ਨੂੰ ਸੁਣ ਲਿਆ, ਉਹਨਾਂ ਨੂੰ ਸੁਣ ਸਕਦੇ ਹਨ, ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਮੇਰੇ ਨਾਲ ਇੱਦਾਂ ਇੱਥੇ ਇੱਦਾਂ ਹੋਈਆਂ ਤੇ ਜੇਲ੍ਹਾਂ ਵਿੱਚ ਇੱਦਾਂ ਹੋਈਆਂ, ਉਹ ਜਲਦੀ ਤੋਂ ਜਲਦੀ ਮੈਨੂੰ ਕੰਟੈਕਟ ਕਰਨ ਤੇ ਮੈਂ ਉਹਨਾਂ ਨੂੰ ਹੋ ਸਕਦਾ ਹੈ ਮੈਂ ਤੋਂ ਪਰਮਿਸ਼ਨ ਲੈ ਕੇ ਵੈਬਸਾਈਟ ਦੇ ਉੱਪਰ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਦਾ ਦਰਖਾਸਤਾਂ ਭੇਜਾਂਗਾ ਤੇ ਮੈਂ ਉਹਨਾਂ ਦੇ ਵੱਲ ਕੰਟੈਕਟ ਕਰਕੇ ਪੂਰੇ ਹਿੰਦੁਸਤਾਨ ਦੇ ਬਾਹਰਲੇ ਦੇਸ਼ ਵਿੱਚ ਮੈਂ ਵੈਬਸਾਈਟ ਦੀ ਪਰਮਿਸ਼ਨ ਮਿਲਦੀ ਹੈ ਕਿਸੇ ਵੀ ਤਰੀਕੇ ਨਾਲ ਮੈਂ ਭੇਜ ਸਕਾਂਗਾ। ਔਰ ਮੈਂ ਤੁਹਾਨੂੰ ਇਹ ਵੀ ਦੱਸਦਾ ਹਾਂ, ਇਹ ਐਵੀਡੈਂਸ ਨੇ ਕਿ ਇੱਥੇ ਮੇਰੇ ਫੋਨ ਨਹੀਂ ਚੱਲਦੇ, ਸਾਡੇ ਘਰ ਦਾ ਫੋਨ ਕਦੀ ਆਉਂਦਾ ਨਹੀਂ, ਕਦੀ ਜਾਂਦਾ ਨਹੀਂ, ਕਦੀ ਆਉਂਦਾ ਨਹੀਂ, ਕਦੀ ਜਾਂਦਾ ਨਹੀਂ। ਇਹ ਵੀ ਮੈਂ ਇੱਥੇ ਫੋਨਾਂ ਵਾਲਿਆਂ ਨੂੰ ਦੱਸ ਚੁੱਕਾ, ਪਰ ਜਦੋਂ ਉਹ ਆਉਂਦੇ ਆ, ਉਹ ਇੱਦਾਂ ਇੱਕ ਫੋਨ ਨੰਬਰ ਲਾਉਂਦੇ, ਕਹਿੰਦੇ ਚੱਲਦਾ। ਪਰ ਜਦੋਂ ਅਸੀਂ ਕਦੀ ਕਦੀ ਵਾਰੀ ਇੱਕ ਦੋ ਵਾਰੀ ਐਮਐਲਏ ਜੀ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਹੋਰ ਵੀ ਕਿਸੇ ਦੋ ਤਿੰਨ ਅਪੋਇੰਟਮੈਂਟਾਂ ਜਾਂ ਇੰਪੋਰਟੈਂਟ ਬੰਦਿਆਂ ਨੂੰ ਕਿਸੇ ਇੰਪੋਰਟੈਂਟ ਟਾਈਮ ਤੇ ਕੋਸ਼ਿਸ਼ ਕੀਤੀ ਹੈ, ਸਾਡਾ ਫੋਨ ਨਹੀਂ ਚੱਲਦਾ। ਜਾਂ ਅਸੀਂ ਨੰਬਰ ਨੱਪ ਦੇਈਦੇ ਆ, ਨੰਬਰ ਨੱਪ ਦੇਈਦੇ ਆ, ਦੋ ਤਿੰਨ ਨੰਬਰਾਂ ਦੇ ਬਾਅਦ ਟਿੰਗ ਬੰਦ ਹੋ ਜਾਂਦਾ। ਜੇ ਨੰਬਰ ਨੱਪ ਦਈਏ ਉਹ ਚੱਲਦਾ ਏ, ਪਰ ਉਧਰ ਆਵਾਜ਼ ਨਹੀਂ ਸੁਣਦੀ। ਪਰ ਕਈ ਵਾਰੀ ਨੰਬਰ ਲਾਈ ਜਾਈਏ, ਦੋ ਤਿੰਨ ਵਾਰੀ ਚੱਲਦਾ ਹੀ ਨਹੀਂ, ਲੱਗਦਾ ਹੀ ਨਹੀਂ, ਲੱਗਦਾ ਹੀ ਨਹੀਂ। ਫਿਰ ਮੰਮੀ ਵੀ ਕਈ ਵਾਰੀ ਫੋਨ ਕਰੀ ਜਾਂਦੀ, ਉਹ ਚੱਲਦਾ। ਹੁਣ ਮੰਮੀ ਹੈਗੇ ਬਜ਼ੁਰਗ, ਜੋ ਮੇਰੇ ਨਾਲ ਉੱਥੇ ਇੱਥੇ ਬੀਤ ਰਹੀਆਂ ਹਨ, ਮੈਨੂੰ ਜਿੱਦਾਂ ਮੈਂ ਚਲਾਕ ਬੰਦਾ ਵਾਂ, ਮੈਨੂੰ ਸਮਝ ਲੱਗ ਜਾਂਦੀ ਆ। ਇਸ ਕਰਕੇ ਸਾਡੇ ਡੋਰਾਂ ਦੇ ਉੱਪਰ, ਗੇਟਾਂ ਦੇ ਉੱਪਰ ਵੀ ਇੱਦਾਂ ਦੀਆਂ ਪੱਤੀਆਂ ਪੁੱਤੀਆਂ ਲਵਾ ਚੁੱਕਾ, ਜੋ ਕੁਛ ਵੀ ਇੱਥੇ ਤੁਹਾਨੂੰ ਮੈਂ ਦਿਖਾ ਸਕਦਾ। ਅੰਦਰ ਵੀ ਇੱਥੇ ਇੱਦਾਂ ਹੈ, ਇੱਥੋਂ ਵੀ ਇੱਦਾਂ ਕਈ ਵਾਰੀ ਇੱਦਾਂ ਹੁੰਦਾ, ਤਾਲੇ ਤੂਲੇ ਲਾ ਦਈਦੇ ਆ, ਕਈ ਵਾਰੀ ਜਦੋਂ ਉੱਠੀ ਦਾ ਤਾਲਾ ਖੁੱਲ੍ਹਾ ਹੁੰਦਾ। ਹੁਣ ਇਹਨਾਂ ਬਜ਼ੁਰਗ ਵਿਚਾਰਿਆਂ ਨੂੰ ਮੈਂ ਕਿੰਨੀ ਕੁ ਵਾਰੀ ਸਮਝਾਵਾਂ, ਇੱਦਾਂ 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 ਇੱਦਾਂ। ਇੱਥੇ ਬਹੁਤ ਇੱਦਾਂ ਦੀ ਇਸ ਘਰ ਦੇ ਵਿੱਚ ਇੱਦਾਂ ਦੀਆਂ ਹੋਈਆਂ ਨੇ। ਇਸ ਕਰਕੇ ਮੈਂ ਇੱਥੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਕਾਰਵਾਈ ਵਾਲੇ ਸਿਕਿਉਰਿਟੀ ਤੇ police ਤੇ ਸਰਕਾਰੀ ਬੰਦਿਆਂ ਦੇ ਨਾਲ ਜਿਹੜੇ ਮਨਮੋਹਨ ਸਿੰਘ ਜੀ ਵੱਲੋਂ ਜਾਂ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਪਹੁੰਚ ਵਿੱਚ ਮੇਰੀ ਉਡੀਕ ਵਿੱਚ ਹਾਂ, ਮੈਂ ਉਹਨਾਂ ਦੀ ਉਡੀਕ ਵਿੱਚ ਹਾਂ, ਉਹ ਮੈਨੂੰ ਸਪੈਸ਼ਲਿਸਟ ਜਿਹੜੇ ਬੰਦੇ ਨੇ ਮੈਨੂੰ ਸਮਝ ਸਕਣ। ਇੱਥੇ ਬਹੁਤ ਮੁੰਡੇ ਤੇ ਇਨਸਾਨ ਹੈ ਜਿਨ੍ਹਾਂ ਨੂੰ ਮੈਂ ਮਾੜੀਆਂ ਮਾੜੀਆਂ ਗੱਲਾਂ ਦੱਸਦਾ, ਉਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਮੈਂ ਇਹਨਾਂ ਦੇ ਦਰਦਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਫਿੱਟ ਕੀਤੀ, ਜਿਹੜੀਆਂ ਮੇਰੇ ਅੰਦਰ ਚੀਜ਼ਾਂ ਫਿੱਟ ਹਨ, ਉਹਨਾਂ ਦੇ ਨਾਲ ਵੀ ਮੈਂ ਇੱਥੋਂ ਇੱਥੇ ਆਪਣੀ ਮਾਂ ਦੇ ਨਾਲ ਫਿਰ ਵੀ ਇੱਥੋਂ ਇੱਥੇ ਕਿੰਨਾ ਕੁਛ ਕਰ ਚੁੱਕਾ, ਕਿੰਨਾ ਕੁਛ ਕਰੀ ਜਾਂਦਾ, ਤੇ ਫਿਰ ਵੀ ਹਾਲੇ ਕਾਰਵਾਈ ਨਹੀਂ ਇੱਥੇ ਤੱਕ ਨਹੀਂ ਪਹੁੰਚੀ। ਤੇ ਸਾਰਿਆਂ ਨੂੰ ਪਤਾ ਹੈ ਜਲੰਧਰ ਵਾਲਿਆਂ ਨੂੰ ਮੈਂ ਕਿੱਧਰ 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 ਜਾ ਚੁੱਕਾ। ਤੇ ਮੈਂ ਹਾਲੇ ਵੀ ਆਪਣੀ ਮਾਂ ਦੇ ਨਾਲ ਰੋਜ਼ ਮੇਰੀ ਮਾਂ ਮੇਰੇ ਸਾਥ ਦਿੰਦੀ, ਉੱਪਰ ਭੈਣ ਜੀ ਵੀ ਜਾਂ ਸੋਢੀ ਦੇ ਮੰਮੀ ਜੀ ਜਾਂ ਸੋਢੀ ਹੋਣੀ ਆ, ਸਾਰੇ ਮੁੰਡੇ ਜਿਹੜੇ ਵਾਸੀ ਆ, ਜਿਹੜੇ ਵੀ ਮੈਨੂੰ ਮੇਰਾ ਇੱਥੇ ਸਾਥ ਦੇ ਸੁਣ ਰਹੇ ਹਨ, ਮੇਰੀ ਆਵਾਜ਼ ਸੁਣਨ ਤੇ ਜਿੱਥੇ ਮਰਜ਼ੀ ਮੇਰੀ ਗੱਲ ਮੈਨੂੰ ਪੁੱਛਣ ਤੇ ਮੈਨੂੰ ਦੱਸਣ ਦੀ ਲੋੜ ਨਹੀਂ। ਇਹਨਾਂ ਨੂੰ ਪਤਾ ਲੱਗ ਗਿਆ ਹੋਣਾ ਸੁਣ ਕੇ ਸਾਰਿਆਂ ਦਾ ਮੈਂ ਤੇ ਮੇਰੀ ਮਾਂ ਕਿੰਨੇ ਦੁਖੀ ਹਨ, ਕਿੰਨੇ ਦਰਦਾਂ ਵਿੱਚ ਹਨ। ਮੇਰੇ ਤਾਂ ਅੰਦਰ ਚੀਜ਼ਾਂ ਫਿੱਟ ਕੀਤੀਆਂ, ਮੈਨੂੰ ਤਾਂ ਦਰਦ ਬਹੁਤ ਸਹਿਣੇ ਪੈ ਰਿਹਾ। ਇਸ ਕਰਕੇ ਮੈਂ ਤਾਂ ਉਹੀ ਕਾਰਵਾਈਆਂ ਸਾਰੀਆਂ ਦੀ ਮੰਗ ਵਿੱਚ ਬਾਹਰ ਕਾਰਵਾਈਆਂ ਦੀ ਉਡੀਕ ਵਿੱਚ ਹਾਂ। ਇਹੋ ਹੀ ਮੇਰੀ ਮੰਗ ਹੈ ਵੀ ਜਲਦੀ ਤੋਂ ਜਲਦੀ ਮੇਰੇ ਕੋਲ ਜਿਹੜੀ ਹੈ ਮੈਨੂੰ ਜ਼ਰੂਰਤ ਹੈ ਉਹ ਕਾਰਵਾਈਆਂ ਮੇਰੇ ਤੋਂ ਭੇਜੀਆਂ ਜਾਣ। ਤੇ ਸਰੀ ਮਨਮੋਹਨ ਸਿੰਘ ਜੀ, ਸਰਦਾਰ ਮਨਮੋਹਨ ਸਿੰਘ ਜੀ, ਉਹਨਾਂ ਦੀ ਕਾਰਵਾਈ, ਉਹਨਾਂ ਦੀ ਪਰਮਿਸ਼ਨ ਦੇ ਵਿੱਚ ਮੈਂ ਕਹਿੰਦਾ ਵੀ ਪਲੀਜ਼ ਕਿਰਪਾ ਕਰਕੇ ਮੈਂ ਤੇ ਮੇਰੀ ਮੰਮੀ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ ਤੇ ਪੰਜਾਬ ਤੇ ਹਿੰਦੁਸਤਾਨ ਵਾਸੀਆਂ ਵੱਲੋਂ ਪਲੀਜ਼ ਸਾਡੇ ਕੋਲ ਜਲਦੀ ਤੋਂ ਜਲਦੀ ਕਾਰਵਾਈਆਂ ਭੇਜੀਆਂ ਜਾਣ।
ਦਰਖਾਸਤਾਂ ਤੇ ਜਲਦੀ ਤੋਂ ਜਲਦੀ ਗੌਰ ਕੀਤਾ ਜਾਵੇ ਤੇ ਨਗਰ ਨਿਵਾਸੀ ਤੁਹਾਡੇ ਬਹੁਤ ਹੀ ਧੰਨਵਾਦੀ ਹੋਵਾਂਗੇ।
ਹੋਰ ਅਸੀਂ ਕਾਪੀ ਭੇਜ ਚੁੱਕੇ ਹਾਂ ਤੇ ਫੋਰਨ ਕਮਿਸ਼ਨ ਨੂੰ ਵੀ ਫੋਟੋ ਸਟੇਟ ਕਾਪੀ ਭੇਜ ਚੁੱਕੇ ਹਾਂ।
ਹੋਰ ਵੀ ਇੱਥੇ ਬਹੁਤ ਸਾਰੇ ਐਮਪੀਆਂ ਨੂੰ, ਲੀਡਰਾਂ ਨੂੰ ਦਰਖਾਸਤਾਂ ਭੇਜ ਚੁੱਕੇ ਹਾਂ, ਦੋ ਦੋ ਤਿੰਨ ਤਿੰਨ ਵਾਰੀ ਦਰਖਾਸਤਾਂ ਦੀਆਂ ਕਾਪੀਆਂ, ਰਜਿਸਟਰੀਆਂ ਦੀਆਂ ਸਾਰੀਆਂ ਜਿਹੜੀਆਂ ਨੇ, ਬਾਹਰ ਵੀ ਆਪਣੇ ਰਿਸ਼ਤੇਦਾਰਾਂ ਨੂੰ, ਮੈਂ ਆਪਣੀਆਂ ਧੀਆਂ ਨੂੰ ਭੇਜ ਚੁੱਕਾ ਹਾਂ। ਇਸ ਕਰਕੇ ਮੈਂ ਹਾਲੇ ਵੀ ਉਹਨਾਂ ਦੇ ਨਾਲ ਕੰਟੈਕਟ ਦਾ ਮੇਰੇ ਤੋਂ ਫੋਨ ਨੰਬਰ ਹੈ, ਪਰ ਮੇਰੇ ਤੋਂ ਐਡਰੈਸ ਮੇਰੇ ਕੋਲ ਉਹਨਾਂ ਦਾ ਹੈਗਾ। ਮੈਂ ਉਹਨਾਂ ਨੂੰ ਚਿੱਠੀ ਨਹੀਂ ਪਾਈ, ਪਰ ਇੱਕੋ ਦਰਖਾਸਤ ਭੇਜੀ ਹੈ। ਇਸ ਕਰਕੇ ਮੇਰੀ ਵੀ ਉਹਨਾਂ ਵੱਲ ਜ਼ਰੂਰ ਤੋਂ ਜ਼ਰੂਰ ਬੇਨਤੀ ਹੈ ਕਿ ਜੋ ਵੀ ਉਹ ਸੁਣ ਰਹੀਆਂ ਹਨ, ਉਹ ਜਲਦੀ ਤੋਂ ਜਲਦੀ ਮੈਨੂੰ ਤਾਂ ਆਪਣੀ ਮਾਂ ਜੀ, ਜਿਹੜੀ ਉਹਨਾਂ ਦੀ ਗ੍ਰੈਂਡ ਮਦਰ ਹੈ, ਸਾਨੂੰ ਦੋਨਾਂ ਨੂੰ ਕੰਟੈਕਟ ਕਰਨ। ਬਸ ਹੋਰ ਕੁਝ ਨਹੀਂ ਜੀ। ਔਰ ਬਾਕੀ ਜਿਹੜੇ ਉੱਥੇ ਜਿਹੜੇ ਮੈਨੂੰ ਨਹੀਂ ਪਸੰਦ ਕਰਦੇ ਇੰਗਲੈਂਡ ਵਾਲੇ, ਉਹਨਾਂ ਨੂੰ ਮੈਂ ਮਾਫੀ ਮੰਗਦਾ। ਮੈਂ ਉੱਥੇ ਹੁਣ ਇੱਥੋਂ ਕੁਝ ਨਹੀਂ ਕਰ ਸਕਦਾ, ਪਰ ਮੇਰੇ ਨਾਲ ਉੱਥੇ ਕਿਸੇ ਨੇ ਗਲਤ ਸਲੂਕ ਨਹੀਂ ਕੀਤਾ। ਬੜੇ ਮੁੰਡੇ ਬੰਡੇ ਬਾਹਰ ਜਦੋਂ ਜਾਣਦੇ ਨੇ ਮੈਨੂੰ, ਪਰ ਫਿਰ ਵੀ ਜਿਹੜੇ ਵੀ ਮੈਨੂੰ ਉੱਥੇ ਸੁਣਦੇ ਨੇ ਜਾਂ ਸੁਣ ਸਕਦੇ ਨੇ, ਉਹ ਮੇਰੇ ਕੋਲ ਆ ਸਕਦੇ ਨੇ ਤੇ ਉਹਨਾਂ ਨੂੰ ਪਤਾ ਲੱਗ ਜਾਊਗਾ ਵੀ ਮੈਂ ਇੱਥੇ ਕਿੰਨੇ ਦਰਦ ਸਹਿਣੇ ਮੈਨੂੰ ਪੈ ਰਹੇ ਹਨ। ਪਰ ਹੈ ਬੰਦੇ ਉੱਥੇ ਬਹੁਤ ਨੇ ਜਿਹੜੇ ਮੈਨੂੰ ਜਾਣਦੇ ਹਨ, ਬਸ ਉਹਨਾਂ ਵੱਲ ਹੀ ਉਹ ਅਪੀਲ ਹੈ ਤੇ ਬਸ। ਇੱਧਰਲੀ ਸਾਈਡ ਤੇ ਵੀ ਪੱਟੀਆਂ ਲਵਾਈਆਂ, ਇੱਧਰ ਵੀ ਇਹਦੇ ਪਿੱਛੇ ਸੁਰਾਖ ਸਨ, ਇੱਧਰ ਵੀ ਸੁਰਾਖ। ਤੇ ਕਈ ਵਾਰੀ ਹਾਲੇ ਵੀ ਤਾਂ ਉਦੋਂ ਪਹਿਲਾਂ ਵੀ ਅਸੀਂ ਤਾਲੇ ਅੰਦਰੋਂ ਲਾਈਦੇ ਸੀ। ਆਹ ਵੀ ਮੈਂ ਕੁੰਡੀ ਬਾਅਦ ਚ ਲਵਾਈ, ਉਹ ਤਾਲਾ ਕਈ ਵਾਰੀ ਖੁੱਲ੍ਹਾ ਰਹਿ ਜਾਂਦਾ ਸੀਗਾ। ਆਹ ਵੀ ਤਾਲਾ ਮੈਂ ਕਈ ਵਾਰੀ ਲਾਉਣਾ, ਉਹ ਵੀ ਤਾਲਾ ਮੈਂ ਕਈ ਵਾਰੀ ਲਾਉਣਾ। ਇਹ ਗੇਟ ਏਦਾਂ ਬੰਦ ਹੁੰਦਾ, ਫੇਰ ਵੀ ਕਈ ਵਾਰੀ ਤਾਲਾ ਖੁੱਲ੍ਹ ਜਾਂਦਾ, ਖੁੱਲ੍ਹਾ ਖੁੱਲ੍ਹਾ ਹੁੰਦਾ, ਕੁੰਡਾ ਵੀ ਖੁੱਲ੍ਹ ਜਾਂਦਾ ਕਈ ਵਾਰੀ, ਏਦਾਂ ਏਦਾਂ ਲੱਗਦਾ। ਇਹ ਤਾਲਾ ਮੈਂ ਕਈ ਵਾਰੀ ਦੇਖ ਚੁੱਕਾ, ਮੈਂ ਲਾ ਕੇ ਅੰਦਰ ਸੌਂਦਾ, ਮੈਂ ਕਈ ਵਾਰੀ ਆਉਣਾ, ਤਾਲਾ ਅੰਦਰੋਂ ਖੁੱਲ੍ਹਾ ਹੁੰਦਾ। ਮੈਂ ਕੱਲ੍ਹ ਏਦਾਂ ਏਦਾਂ ਕਰਦੇ ਹੋਰ ਵੀ ਅੰਦਰ ਇੱਦਾਂ ਦੀਆਂ ਨਹੀਂ, ਆ ਵੀ ਦੇਖ ਲਓ ਸੀਗਾ। ਕਈ ਵਾਰੀ ਬੰਦ ਹੋ ਜਾਂਦਾ ਸੀ, ਕਈ ਵਾਰੀ ਔਨ ਹੋ ਜਾਂਦਾ ਸੀ, ਕਈ ਵਾਰੀ ਚੱਲਦਾ ਸੀ, ਕਈ ਵਾਰੀ ਨਹੀਂ ਚੱਲਦਾ ਸੀ। ਨਾ ਅਸੀਂ ਕਿਸੇ ਨੂੰ ਸੱਦੀਦਾ ਸੀਗਾ, ਫਿਰ ਅਸੀਂ ਐਂ ਕਰਦੀਦਾ ਹੁੰਦਾ ਸੀ, ਆਪੇ ਚੱਲ ਜਾਂਦਾ ਹੁੰਦਾ ਸੀਗਾ। ਪਰ ਫਿਰ ਇੱਕ ਵਾਰੀ ਅਸੀਂ ਕਿਸੇ ਨੂੰ ਸੱਦਿਆ, ਉਹਨੇ ਐਂ ਦੇ ਸਕਰੂ ਜਿਹੇ ਕੀਤੇ, ਪਰ ਫਿਰ ਇੱਦਾਂ ਹੁੰਦਾ ਹੋ ਗਿਆ। ਪਰ ਇੱਕ ਦਿਨ ਮੈਂ ਤੇ ਮੇਰੇ ਭੈਣ ਜੀ ਨੇ ਅਸੀਂ ਚੈੱਕ ਕੀਤਾ, ਉਹ ਤਾਰਾਂ ਨਿਕਲ ਕੇ ਇੱਧਰਲੇ ਪਾਸੇ ਕਿਸੇ ਨੇ ਲਾਈਆਂ ਹੋਈਆਂ, ਪਰ ਪਹਿਲਾਂ ਵੀ ਚੱਲਦਾ ਸੀਗਾ, ਮੁੜ ਕੇ ਫਿਰ ਬੰਦ ਹੋ ਜਾਂਦਾ ਸੀਗਾ। ਕਈ ਵਾਰੀ ਤਿੰਨ ਤਿੰਨ ਦਿਨ ਚੱਲਦਾ ਨਹੀਂ ਸੀ। ਇਸ ਕਰਕੇ ਆਪੇ ਚੱਲ ਜਾਂਦਾ ਸੀ, ਆਪੇ ਬੰਦ ਹੋ ਜਾਂਦਾ ਸੀਗਾ। ਹੋਰ ਸਾਡੇ ਪੱਖੇ ਪੁੱਖੇ ਵੀ ਕਈ ਵਾਰੀ ਆਉਣ ਬੰਦ ਹੋ ਜਾਂਦੇ ਸੀਗੇ। ਹੋਰ ਵੀ ਸਾਡੇ ਇੱਥੇ ਬਹੁਤ ਇੱਧਰ ਹੀ ਮੈਂ ਤੁਹਾਨੂੰ ਦਿਖਾਉਣਾ ਇੱਕ ਦੋ ਚੀਜ਼ਾਂ ਜਿਹੜੀਆਂ ਪਰਸਨਲ, ਜਿਹੜੀਆਂ ਮੈਂ ਇੱਧਰਲੇ ਪਾਸੇ ਦਿਖਾਉਣੀਆਂ ਚਾਹੁੰਦਾ ਆ, ਇੱਦਾਂ ਹੁੰਦੀਆਂ ਸਨ। ਮੇਰੇ ਜਿਹੜੇ ਪੇਪਰ ਪੂਪਰ ਸਨ, ਉਹ ਵੀ ਇੱਧਰ ਉੱਧਰ ਹੋ ਜਾਂਦੇ ਸੀਗੇ ਕਈ ਵਾਰੀ, ਫਿਰ ਲਿਖਦੇ ਲਿਖਦੇ ਸਨ, ਕਈ ਪੇਪਰ ਪੂਪਰ ਚੇਂਜ ਵੀ ਹੋ ਚੁੱਕੇ ਸਨ। ਇਸ ਕਰਕੇ ਕਈ ਵਾਰੀ ਸਾਡੇ ਫੋਨ ਜਿਹੜੇ ਨੇ, ਉਹਨਾਂ ਉੱਪਰ ਹੋਰ ਹੀ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ। ਕਈ ਵਾਰੀ ਮੇਰੇ ਫੋਨ ਦੇ ਉੱਪਰ ਜਿਹੜੇ ਨੰਬਰ ਹੁੰਦੇ, ਸਾਰੇ ਕਲੀਅਰ ਹੋ ਜਾਂਦੇ ਆ, ਫਿਰ ਉੱਧਰੋਂ ਉਹ ਵੀ ਕਲੀਅਰ ਹੋ ਜਾਂਦੇ ਆ, ਉਹ ਦੁਬਾਰਾ ਫੇਰ ਆ ਜਾਂਦੇ ਆ। ਕਈ ਵਾਰੀ ਮੈਂ ਉਹ ਹੱਥ ਵਾਲੇ ਫੋਨ ਤੋਂ ਵੀ ਫੋਨ ਕਰਨ ਦੀ ਕੋਸ਼ਿਸ਼ ਕਰਦਾ, ਬਹੁਤ ਇੰਪੋਰਟੈਂਟ, ਮੇਰੀ ਇੰਪੋਰਟੈਂਟ ਹੋਵੇ ਜਾਂ ਕੰਟੈਕਟ ਕਰਨ ਦੀ ਮੈਨੂੰ ਜ਼ਰੂਰਤ ਹੋਵੇ, ਉਹ ਫੋਨ ਨਹੀਂ ਲੱਗਦਾ। ਕਈ ਵਾਰੀ ਉੱਦਾਂ ਹੀ ਮੇਰੇ ਇੱਦਾਂ ਹੱਥ 'ਚ ਫੜਿਆ ਹੁੰਦਾ, ਉਹ ਫੋਨ ਨੰਬਰ ਉੱਦਾਂ ਹੀ ਲੱਗ ਜਾਂਦਾ। ਉਹ ਇੱਦਾਂ ਮੈਂ ਇੱਦਾਂ ਇੱਦਾਂ ਦੇਖਦਾ, ਆਪੇ ਨੰਬਰ ਲੱਗ ਜਾਂਦਾ, ਉਹ ਬੰਦੇ ਨੂੰ ਫੋਨ ਪਹੁੰਚ ਜਾਂਦਾ ਤੇ ਮੈਂ ਸੋਚਦਾ ਕਿ ਬੰਦੇ ਨੇ ਤਾਂ ਫੋਨ ਕੀਤਾ ਹੀ ਨਹੀਂ। ਹੋਰ ਵੀ ਮੈਂ ਕਈ ਵਾਰੀ ਰਿਪੋਰਟ ਕਰ ਉੱਥੇ ਫੋਨ ਆਪਣੇ ਘਰ ਵਾਲਾ ਵੀ ਰਿਪੋਰਟ ਕਰ ਚੁੱਕਾ, ਪਰ ਉਹ ਵੀ ਉਹਦੀ ਕੁਛ ਨਹੀਂ ਹੁੰਦਾ। ਉਹਨਾਂ ਨੂੰ ਕਹੀਦਾ ਵੀ ਤੁਸੀਂ ਜਾ ਕੇ ਚੈੱਕ ਕਰੋ, ਇੱਧਰ ਉੱਧਰ ਸਾਰਾ ਘਰ ਚੈੱਕ ਕਰੋ, ਸਿਕਿਉਰਿਟੀ ਕਾਰਵਾਈ ਕੀਤੀ ਜਾਵੇ। ਇਹਨਾਂ ਤਿੰਨਾਂ ਚੀਜ਼ਾਂ ਦੀ ਸਰਕਾਰ ਵੱਲੋਂ ਮੰਗ ਹੈ। ਤੇ ਇਹਦੇ ਨਾਲ ਹੋਰ ਵੀ ਇੱਥੇ ਬਹੁਤ, ਮੇਰਾ ਹੱਥ ਵਾਲਾ ਫੋਨ ਮੈਂ ਹੁਣ ਦੂਜਾ ਲਿਆ, ਉਹਦੇ ਵਿੱਚੋਂ ਮੈਂ ਸਿਮ ਕਾਰਡ ਇੱਧਰੋਂ ਕੱਢ ਕੇ ਉੱਧਰ ਨਵਾਂ ਸਿਮ ਕਾਰਡ ਲੈਣ ਗਿਆ, ਮੈਂ ਵੈਬਸਾਈਟ ਲੈਣ ਗਿਆ, ਜਦੋਂ ਕਾਫੀ ਦੇਰ ਦੀ ਗੱਲ, ਜਦੋਂ ਮੈਂ ਨਵਾਂ ਫੋਨ ਜਿਹੜਾ ਆ ਲਿਆ ਸੀਗਾ।
ਆ ਲਿਆ ਸੀਗਾ, ਇਹ 'ਚ ਸਿਮ ਕਾਰਡ ਪਾਇਆ, ਚੰਗਾ ਭਲਾ ਚੱਲ ਰਿਹਾ ਇੱਥੇ, ਤੇ ਮੈਂ ਵੈਬਸਾਈਟ ਲੈਣ, ਵੈਬਸਾਈਟ ਉੱਪਰ ਇੰਟਰਨੈਟ ਦੇ ਉੱਪਰ ਲਵਾਉਣ ਲਈ ਜਾ ਰਿਹਾ ਇੰਡੀਆ ਦੇ ਵਿੱਚ। ਮੈਂ ਉੱਥੇ ਗਿਆ, ਉਹਨਾਂ ਨੇ ਐਂ ਕੀਤਾ, ਸਾਰਾ ਸਿਮ ਹੀ ਨਹੀਂ ਚੱਲ ਰਿਹਾ, ਨਾ ਫੋਨ ਲੱਗ ਰਿਹਾ, ਨਾ ਸਿਮ ਲੱਗ ਰਿਹਾ, ਨਾ ਵੈਬਸਾਈਟ ਲੱਗ ਸਕਦੀ ਹੈ। ਉੱਥੋਂ ਵਾਪਸ ਆਇਆ ਘਰ ਵਿੱਚ, ਬਾਕੀ ਸਾਰਾ ਕੁਝ ਠੀਕ ਹੈ। ਉਹ ਫੋਨ ਵਿੱਚ ਅਸੀਂ ਕਿਸੇ ਕੋਈ ਕਹਿੰਦਾ ਤੇਰੀ ਸਿਮ ਸੁਮ ਏਦਾਂ ਹੈ, ਉਹਨੇ 200-300 ਰੁਪਈਆ ਲਿਆ, ਉਹ ਚੱਲ ਪਈ। ਹੁਣ ਇਹ ਦੱਸੋ, ਚੱਲਦਾ ਰਹਿੰਦਾ, ਚੱਲਦਾ ਰਹਿੰਦਾ, ਕਈ ਆਪੇ ਚੱਲ ਪੈਂਦਾ, ਆਪੇ ਬੰਦ ਹੋ ਜਾਂਦਾ, ਬੈਟਰੀ ਆਪੇ ਡਾਊਨ ਹੋ ਜਾਂਦੀ, ਪੂਰੀ ਫੁੱਲ ਹੁੰਦੀ ਹੈ। ਕਦੀ ਇੱਧਰ ਨੰਬਰ ਆਉਂਦੇ, ਕਦੀ ਇੱਧਰ ਨੰਬਰ ਆਉਂਦੇ ਆ, ਇੱਧਰੋਂ ਇੱਧਰ ਨਹੀਂ ਨੰਬਰ ਲੱਗਦਾ, ਇੱਧਰੋਂ ਉੱਧਰ ਨਹੀਂ ਨੰਬਰ ਲੱਗਦਾ, ਇੱਧਰੋਂ ਫੇਸਬੁੱਕ ਹੋ ਜਾਂਦਾ, ਇੱਧਰੋਂ ਬੰਦ ਹੋ ਜਾਂਦਾ। ਕਿੰਨੀ ਵਾਰੀ ਇੱਥੇ ਫੇਸਬੁੱਕ ਖੋਲ੍ਹਿਆ ਏ, ਉਹ ਜਦੋਂ ਔਨ ਕਰੀਦਾ ਉਹ ਫੇਰ ਬੰਦ ਹੋ ਜਾਂਦਾ, ਫੇਰ ਨਹੀਂ ਚੱਲਦਾ। ਇਹਦਾ ਮਤਲਬ ਇਹ ਮੈਂ ਇੱਧਰ ਭੇਜਣਾ ਚਾਹੁੰਦਾ ਤੇ ਦਰਖਾਸਤਾਂ ਉੱਧਰ ਭੇਜਣਾ ਚਾਹੁੰਦਾ ਤੇ ਹਿੰਦੁਸਤਾਨ ਵਿੱਚ ਭੇਜਣਾ ਚਾਹੁੰਦਾ ਕਿ ਸਾਰੇ ਹਿੰਦੁਸਤਾਨ ਵਾਲਿਆਂ ਨੂੰ ਪਤਾ ਲੱਗੇ ਮੇਰੇ ਨਾਲ ਕੀ ਹੋ ਰਿਹਾ। ਆਹ ਫੋਨ ਦੇ ਵਿੱਚ ਵੀ ਇੱਦਾਂ ਹੈ, ਇਹਦੇ ਵਿੱਚ ਦੋ ਤਿੰਨ ਵਾਰੀ ਕਿੰਨੇ ਪੈਸੇ ਪਾਈਦੇ, ਆਪੇ ਪੈਸੇ ਚੱਲ ਜਾਂਦੇ ਆ। ਔਰ ਮੇਰੀ ਮੰਮੀ ਦਾ ਹੱਥ ਵਾਲਾ ਫੋਨ ਹੈ, ਉਹਦੇ ਵਿੱਚੋਂ ਵੀ ਕਈ ਵਾਰੀ ਪੈਸੇ ਚਲੇ ਗਏ। ਇੱਥੋਂ ਫੋਨ ਨਹੀਂ ਲੱਗਦੇ ਕਈ ਵਾਰੀ, ਉੱਥੋਂ ਫੋਨ ਨਹੀਂ ਲੱਗਦੇ। ਜਦੋਂ ਵੀ ਇੰਪੋਰਟਡ ਫੋਨ ਕੋਈ ਹੁੰਦਾ ਹੈ, ਇਹਦੇ ਉੱਪਰੋਂ ਨਹੀਂ ਲੱਗਦਾ, ਕਈ ਵਾਰੀ ਉਹਦੇ ਉੱਪਰੋਂ ਨਹੀਂ ਲੱਗਦਾ। ਇਹ ਮਸਲਾ ਕੀ ਹੈ? ਸਰਕਾਰੀ ਕਾਰਵਾਈ ਕੀਤੀ ਜਾਵੇ। ਉਹ ਸਾਰੀਆਂ ਸਰਕਾਰੀ ਕਾਰਵਾਈ ਜਿਹੜੇ ਮੇਰੇ ਅੰਦਰ ਚੀਜ਼ਾਂ ਫਿੱਟ ਕੀਤੀਆਂ ਗਈਆਂ ਸਨ, ਉਹ ਜਦੋਂ ਇੰਗਲੈਂਡ ਆਉਣ ਤੋਂ ਪਹਿਲਾਂ ਨਹੀਂ ਕੱਢੀਆਂ ਗਈਆਂ ਸਨ। ਇਸ ਕਰਕੇ ਮੈਂ ਉਹਨਾਂ ਦਰਦਾਂ ਦੇ, ਉਹਨਾਂ ਦੇ ਦਰਦ ਬਹੁਤ ਸਹਿਣੇ ਪੈ ਰਹੇ ਹਨ। ਐਸੇ ਕਾਰਨ ਜੋ ਕੁਝ ਵੀ ਹੋ ਰਿਹਾ ਹੈ, ਸਿਕਿਉਰਿਟੀ ਕਾਰਵਾਈ ਤੇ ਨਾਲ ਹੀ ਸੀਬੀਆਈ, ਜਿਹੜੇ ਵੀ police, ਜਿਹੜੇ ਵੀ ਟੌਪ ਸਿਕਿਉਰਿਟੀ ਸਪੈਸ਼ਲਿਸਟ ਡਾਕਟਰ, ਜਿਹੜੇ ਵੀ ਮੇਰੇ ਤੋਂ ਜਲਦੀ ਤੋਂ ਜਲਦੀ ਭੇਜੀ ਜਾਣ। ਇਸ ਕਰਕੇ ਪ੍ਰਧਾਨ ਮੰਤਰੀ ਜੀ ਵੱਲ ਇਹੋ ਦਰਖਾਸਤ ਹੈ, ਉਹ ਜਲਦੀ ਤੋਂ ਜਲਦੀ ਸਾਡੀ ਸੁਣਨ। ਮੈਂ ਤੇ ਮੇਰੀ ਮਾਂ ਦੀ ਤੇ ਪਿੰਡ ਵਾਸੀਆਂ ਦੀ ਸਾਡੇ ਤੋਂ ਜਲਦੀ ਤੋਂ ਜਲਦੀ ਸਾਡੇ ਕੋਲ ਸਾਰੀਆਂ ਕਾਰਵਾਈਆਂ ਭੇਜੀਆਂ ਜਾਣ।